ਕਿ ਲੋਕ ਚਾਲਬਾਜ਼ੀ ਨੂੰ ਸਮਝਦੇ ਬੜੀ ਚੰਗੀ ਤਰ੍ਹਾਂ ਨਾਲ। ਇਹ ਜਾਦੂਗਰ ਸਈਆਂ ਹੀ, ਇਹ ਜਾਦੂ ਆ। ਔਰ ਮੈਂ ਤੁਹਾਨੂੰ ਕਹਾਂ, ਇਹ ਚੱਲਣ ਵਾਲਾ ਨਹੀਂ। ਇਹ Punjab ਦੇ ਸਿਰ ਦੇ ਉੱਪਰ ਇਹੋ ਜਿਹਾ ਜਾਦੂ ਨਹੀਂ ਬੋਲਦਾ। ਔਰ ਪ੍ਰਧਾਨ ਮੰਤਰੀ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਇਹ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਬਾਅਦ ਕਦੇ ਵੀ ਇਹ ਜਿਹੜਾ ਦੁਬਾਰਾ ਲਾਗੂ ਕਰ ਸਕਦਾ। ਬਈ ਮੈਂ ਤੇ ਕਹਿਣ ਡਿਆ ਕਿ ਹਰ ਇੱਕ ਨੂੰ ਇੱਕ ਇੱਕ ਕਰੋੜ ਰੁਪਈਆ ਦੇਵੇ, ਜਿਨ੍ਹਾਂ ਦਾ ਵਪਾਰ 'ਚ ਨੁਕਸਾਨ ਹੋਇਆ, ਜਿਨ੍ਹਾਂ ਦਾ ਇਹ ਸਟੇਟਾਂ ਦਾ ਰੈਵਨਿਊ ਦਾ ਨੁਕਸਾਨ ਹੋਇਆ। ਪ੍ਰਧਾਨ ਮੰਤਰੀ ਜੀ, ਕੇਂਦਰ ਸਰਕਾਰ ਆਪਣੇ ਉੱਪਰ ਲਵੇ ਤੇ ਪ੍ਰਧਾਨ ਮੰਤਰੀ ਮਾਫੀ ਮੰਗੇ।
ਔਰ ਜਿੰਨੀ ਦੇਰ ਤੱਕ ਇਹ ਸੰਸਦ ਦੇ ਵਿੱਚੋਂ ਪਾਸ ਨਹੀਂ ਹੁੰਦਾ, ਰਾਸ਼ਟਰਪਤੀ ਸਾਹਿਬ ਤੋਂ ਪਾਸ ਨਹੀਂ ਹੁੰਦਾ, ਉਨੀ ਦੇਰ ਤੱਕ ਮੈਨੂੰ ਲੱਗਦਾ ਕਿ ਬੀਜੇਪੀ ਤੇ ਇਤਬਾਰ ਕਰਨ ਦੀ ਜ਼ਰੂਰਤ ਨਹੀਂ।
ਕੇਂਦਰ ਸਰਕਾਰ ਦੇ ਵੱਲੋਂ ਜੋ ਕਾਲੇ ਕਾਨੂੰਨ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਗਏ ਸੀ, ਉਸ ਦੌਰਾਨ ਕਿਸਾਨਾਂ ਨੇ ਦਿੱਲੀ ਦੀਆਂ ਬਰੂਹਾਂ ਤੇ ਪੱਕਾ ਧਰਨਾ ਲਗਾਇਆ ਹੋਇਆ ਹੈ ਤੇ ਜਿਸ ਦੌਰਾਨ ਕਈ ਕਿਸਾਨ ਸ਼ਹੀਦ ਵੀ ਹੋ ਗਏ। ਹੁਣ ਇਸ ਨੂੰ ਲੈ ਕੇ ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀ ਹਾਂ, Raj Kumar Verka ਅਤੇ ਰਮਨਿੰਦਰ ਅਮਲਾ ਨੇ ਖੇਤੀ ਕਾਨੂੰਨ ਨੂੰ ਲੈ ਕੇ ਰੱਦ ਕਰਨ ਦੀ ਕੀਤੀ ਘੋਸ਼ਣਾ ਨੂੰ ਸਿਆਸੀ ਦੱਸਿਆ। ਉਹਨਾਂ ਕਿਹਾ ਕਿ ਸੰਘਰਸ਼ ਦੌਰਾਨ ਸ਼ਹੀਦ ਹੋਏ ਕਿਸਾਨਾਂ ਅਤੇ ਜਿਨ੍ਹਾਂ ਲੋਕਾਂ ਦਾ ਕਾਰੋਬਾਰ ਖਤਮ ਹੋਇਆ ਹੈ, ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਇੱਕ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। Raj Kumar Verka ਨੇ ਖੇਤੀ ਕਾਨੂੰਨ ਰੱਦ ਕਰਨ ਦੇ ਐਲਾਨ ਨੂੰ ਸਿਆਸੀ ਡਰਾਮਾ ਦੱਸਿਆ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨੇ ਸਿਰਫ ਘੋਸ਼ਣਾ ਕੀਤੀ ਹੈ, ਪਰ ਉਹ ਇਹ ਖੇਤੀ ਕਾਨੂੰਨ ਮੁੜ ਲਾਗੂ ਜ਼ਰੂਰ ਕਰਨਗੇ। ਕੇਂਦਰ ਤੇ ਭਰੋਸਾ ਸਾਨੂੰ ਬਿਲਕੁਲ ਵੀ ਨਹੀਂ ਹੈ। ਦੂਜੇ ਪਾਸੇ ਵਿਧਾਇਕ raminder ਆਮਲਾ ਨੇ ਕਿਹਾ ਕਿ ਸਿਆਸੀ ਡਰਾਮਾ ਬੀਜੇਪੀ ਕਰ ਰਹੀ ਹੈ, ਇਹ ਸਿਆਸੀ ਲਾਹਾ ਲੈ ਰਹੀ ਹੈ ਅਤੇ ਕੇਂਦਰ ਨੂੰ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ।
ਬਈ ਮੈਂ ਤੁਹਾਨੂੰ ਇਹ ਕੀ ਕਿਹਾ ਕਿ ਇਹ ਜੋ ਮਰਜ਼ੀ ਹੋਵੇ ਜੀ, ਲੇਕਿਨ ਮੈਂ ਤੁਹਾਨੂੰ ਕਿਹਾ ਲੋਕ ਚਾਲਬਾਜ਼ੀ ਨੂੰ ਸਮਝਦੇ ਬੜੀ ਚੰਗੀ ਤਰ੍ਹਾਂ ਨਾਲ। ਇਹ ਜਾਦੂਗਰ ਸਈਆਂ ਹੀ, ਇਹ ਜਾਦੂ ਆ। ਔਰ ਮੈਂ ਤੁਹਾਨੂੰ ਕਹਾਂ, ਇਹ ਚੱਲਣ ਵਾਲਾ ਨਹੀਂ। ਇਹ Punjab ਦੇ ਸਿਰ ਦੇ ਉੱਪਰ ਇਹੋ ਜਿਹਾ ਜਾਦੂ ਨਹੀਂ ਬੋਲਦਾ।
Verka ਜੀ, ਕੀ ਲੱਗਦਾ ਨਹੀਂ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਇਸ ਅੰਦੋਲਨ ਦੇ ਵਿੱਚ, ਜਿਨ੍ਹਾਂ ਦੀ ਮੌਤਾਂ ਹੋ ਗਈਆਂ, ਉਹਨਾਂ ਦੇ ਪਰਿਵਾਰਾਂ ਬਾਰੇ ਵੀ ਕੁਝ ਕਰਨਾ ਚਾਹੀਦਾ?
ਬਈ ਮੈਂ ਤੇ ਕਹਿਣ ਡਿਆ ਕਿ ਹਰ ਇੱਕ ਨੂੰ ਇੱਕ ਇੱਕ ਕਰੋੜ ਰੁਪਈਆ ਦੇਵੇ, ਜਿਨ੍ਹਾਂ ਦਾ ਵਪਾਰ 'ਚ ਨੁਕਸਾਨ ਹੋਇਆ, ਜਿਨ੍ਹਾਂ ਦਾ ਇਹ ਸਟੇਟਾਂ ਦਾ ਰੈਵਨਿਊ ਦਾ ਨੁਕਸਾਨ ਹੋਇਆ। ਪ੍ਰਧਾਨ ਮੰਤਰੀ ਜੀ, ਕੇਂਦਰ ਸਰਕਾਰ ਆਪਣੇ ਉੱਪਰ ਲਵੇ ਤੇ ਪ੍ਰਧਾਨ ਮੰਤਰੀ ਮਾਫੀ ਮੰਗੇ।
ਕੀ ਲੱਗਦਾ ਰਾਜਨੀਤਿਕ ਲਾਹਾ ਲਿਆ ਜਾ ਰਿਹਾ ਜੀ?
ਮੈਂ ਕਰਦਾ ਕਰਦਾ ਚੱਲ ਯਾਰ।
ਰਾਜਨੀਤਿਕ ਲਾਹਾ ਲਿਆ ਜਾ ਰਿਹਾ।
ਬਈ ਇਹ ਬਈ ਮੈਂ ਤੁਹਾਨੂੰ ਕੀ ਕਿਹਾ ਵੀ ਇਹ ਸਿਆਸੀ ਲਾਹਾ ਲਿਆ ਗਿਆ, ਇਹ ਸਿਆਸੀ ਜੁਮਲੇਬਾਜ਼ੀ ਆ ਔਰ ਪ੍ਰਧਾਨ ਮੰਤਰੀ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ। ਇਹ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਬਾਅਦ ਕਦੇ ਵੀ ਇਹ ਜਿਹੜਾ ਦੁਬਾਰਾ ਲਾਗੂ ਕਰ ਸਕਦਾ।
ਹਾਂਜੀ, Verka ਸਾਹਿਬ, ਇੱਕ
ਸਭ ਤੋਂ ਪਹਿਲਾਂ ਤਾਂ ਗੁਰਪੁਰਬ ਦੀਆਂ ਮੁਬਾਰਕਾਂ ਬਹੁਤ-ਬਹੁਤ, ਔਰ ਸਲਾਮ ਕਰਦੇ ਆ ਉਹਨਾਂ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੀ ਜਿਨ੍ਹਾਂ ਦੇ ਇਸ ਸੰਘਰਸ਼ ਨੇ ਸੈਂਟਰ ਦੀ ਸਰਕਾਰ ਨੂੰ ਝੁਕਣ ਤੋਂ ਮਜਬੂਰ ਕੀਤਾ, ਜਿਨ੍ਹਾਂ ਨੇ ਸ਼ਹਾਦਤਾਂ ਕੀਤੀਆਂ। ਉਹਨਾਂ ਦੀਆਂ ਸ਼ਹਾਦਤਾਂ ਅਸੀਂ ਪੁਸ਼ਤਾਂ ਤੱਕ ਯਾਦ ਰੱਖਾਂਗੇ, ਜਿਨ੍ਹਾਂ ਨੇ ਸਾਡੇ ਬੱਚਿਆਂ ਦਾ ਭਵਿੱਖ ਬਚਾਉਣ ਲਈ ਆਪਦੀਆਂ ਸ਼ਹਾਦਤਾਂ ਦਿੱਤੀਆਂ, ਔਰ ਸਾਡੇ ਬੱਚਿਆਂ ਦਾ ਭਵਿੱਖ ਅੱਜ ਲੱਗਦਾ ਪਿਆ ਕਿ ਸਾਡੇ ਮਜ਼ਦੂਰ ਕਿਸਾਨ ਵੀਰ ਸੁਰੱਖਿਅਤ ਨੇ। ਔਰ ਜਿੰਨੀ ਦੇਰ ਤੱਕ ਇਹ ਸੰਸਦ ਦੇ ਵਿੱਚੋਂ ਪਾਸ ਨਹੀਂ ਹੁੰਦਾ, ਰਾਸ਼ਟਰਪਤੀ ਸਾਹਿਬ ਤੋਂ ਪਾਸ ਨਹੀਂ ਹੁੰਦਾ, ਉਨੀ ਦੇਰ ਤੱਕ ਮੈਨੂੰ ਲੱਗਦਾ ਕਿ ਬੀਜੇਪੀ ਤੇ ਇਤਬਾਰ ਕਰਨ ਦੀ ਜ਼ਰੂਰਤ ਨਹੀਂ ਗੀ।
ਤਾਂ ਲੱਗ ਰਿਹਾ ਕਿਤੇ ਨਾ ਕਿਤੇ ਬੀਜੇਪੀ ਇਸ ਇਸ ਇਸ
ਜਿਹੜਾ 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 ਨੁਕਸਾਨ ਜਿਹੜਾ ਇੰਨਾ ਹੋ ਗਿਆ ਜੀ ਖੇਤੀ ਕਾਨੂੰਨ ਚ ਜਦੋਂ ਅੰਦੋਲਨ ਚੱਲਿਆ ਸੀ,
ਦੇਖ, ਬਹੁਤ ਨੁਕਸਾਨ ਹੋਇਆ ਇਹਦੇ ਨਾਲ, ਕਿਸਾਨੀ ਦਾ ਵੀ ਨੁਕਸਾਨ ਹੋਇਆ। ਸਾਡੇ ਨੌਜਵਾਨ ਬਜ਼ੁਰਗਾਂ ਨੇ, ਮਾਤਾਵਾਂ ਨੇ ਸੰਘਰਸ਼ ਕੀਤਾ ਬਹੁਤ, ਕਈ ਮਹੀਨਿਆਂ ਤੋਂ ਬਾਰਡਰ ਤੇ ਬੈਠੇ ਆ, ਗਰਮੀ ਦੇ ਵਿੱਚ, ਠੰਡ ਦੇ ਵਿੱਚ ਆਪਦੀਆਂ ਜਾਨਾਂ ਸਾਡੇ ਕਿਸਾਨ ਵੀਰਾਂ ਨੇ ਵਾਰੀਆਂ। ਵਪਾਰੀਆਂ ਦਾ ਬਹੁਤ ਨੁਕਸਾਨ ਹੋਇਆ, ਬਹੁਤ ਨੁਕਸਾਨ ਹੋਇਆ। ਮੈਂ ਸਮਝਦਾ ਇਹ ਇਹ ਹੈ ਹੀ ਪੋਲੀਟੀਕਲ।
ਔਰ ਇਲੈਕਸ਼ਨਾਂ ਤੋਂ ਠੀਕ ਪਹਿਲਾਂ ਇਹ ਫੈਸਲਾ ਲੈਣਾ ਕਿਤੇ ਨਾ ਕਿਤੇ ਲੱਗਦਾ ਪੋਲੀਟੀਕਲ ਮਾਈਲੇਜ।
ਇਹਨਾਂ ਨੇ ਬਾਅਦ ਚ ਫਿਰ ਦੁਬਾਰਾ ਇਹ ਕਾਨੂੰਨ ਲੈ ਕੇ ਆਣੇ, ਇਹ ਸਾਰਿਆਂ ਨੂੰ ਪਤਾ ਹੈ। ਬੀਜ
ਲੱਗਦਾ ਕੇਂਦਰ ਨੂੰ ਉਹਨਾਂ ਬਾਰੇ ਵੀ ਸੋਚਣਾ ਚਾਹੀਦਾ, ਕਿਸਾਨਾਂ ਬਾਰੇ।
ਬਿਲਕੁਲ ਸੋਚਣਾ ਵੀ ਚਾਹੀਦਾ ਔਰ ਸੋਚਣਾ ਨਹੀਂ ਚਾਹੀਦਾ, ਉਹਨਾਂ ਲਈ ਕਰਨਾ ਚਾਹੀਦਾ।
ਕਰਤਾਰਪੁਰ ਤੋਂ ਮਨਦੀਪ ਕੋਹਲੀ ਦੀ ਰਿਪੋਰਟ।